ਹਾਂਜੀ ਸਰ, ਕੀ ਮਾਮਲਾ ਜਿਹੜੇ ਦੋਸ਼ੀ ਅੱਜ ਲਿਆਂਦੇ ਗਏ ਆ ਫਿਰੋਜ਼ਪੁਰੋਂ, ਕੀ ਮਾਮਲਾ?
ਅਸੀਂ ਨਾ ਜੀ, ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ ਆਈਪੀਐਸ, ਏਡੀਸੀਪੀ ਪ੍ਰਭਜੋਤ ਸਿੰਘ ਜੀ ਵਿਰਕ, ਏਸੀਪੀ ਸ਼੍ਰੀ ਕਮਲਜੀਤ ਸਿੰਘ ਜੀ ਔਲਖ, ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਮਗਰਲੇ ਸਮੇਂ ਤੋਂ ਜਿਹੜੇ ਡਰੱਗ ਵੇਚਣ ਵਾਲੇ, ਲੁੱਟ ਖੋਹ ਕਰਨ ਵਾਲੇ, ਮਤਲਬ ਚੋਰੀਆਂ ਕਰਨ ਵਾਲਿਆਂ ਦੇ ਖਿਲਾਫ ਜਿਹੜੀ ਹੈ ਸਾਡੇ ਥਾਣੇ ਵੱਲੋਂ ਜੰਗੀ ਪੱਧਰ ਤੇ ਮੁਹਿੰਮ ਜਿਹੜੀ ਵਿੱਢੀ ਗਈ ਆ। ਉਹਦੇ ਤਹਿਤ ਹੀ ਜਿਹੜਾ ਤਿੰਨ ਬਾਰਾਂ ਤੇਈ ਨੂੰ ਤਿੰਨ ਬਾਰਾਂ ਤੇਈ ਨੂੰ ਹਰਭਜਨ ਜਨਰਲ ਸਟੋਰ ਸੀ ਛੇਹਰਟਾ ਬਾਜ਼ਾਰ ਦੇ ਵਿੱਚ ਤੇ ਇੱਕ ਰਕੇਸ਼ ਕੁਮਾਰ ਦੀ ਦੁਕਾਨ ਸੀ ਜਿਹੜੀ ਇਲੈਕਟ੍ਰੋਨਿਕ ਦਾ ਸਮਾਨ ਸੀ ਉਹਦਾ, ਉਹਦੇ ਵਿੱਚ ਇਹ ਚਾਰ ਦੋਸ਼ੀ ਸਨ ਜਿਹੜੇ ਅਸੀਂ ਜਿਨ੍ਹਾਂ ਚੋਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਜਿਹੜਾ ਪ੍ਰੋਡਕਸ਼ਨ ਵਾਰੰਟ ਤੇ ਅਸੀਂ ਲਿਆਂਦੇ ਫਿਰੋਜ਼ਪੁਰ ਤੋਂ, ਉੱਥੇ ਫੜੇ ਗਏ ਸਨ ਤੇ ਉਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਤੇ ਹੁਣ ਇਹਨਾਂ ਦਾ ਜਿਹੜਾ ਅਸੀਂ ਚਾਰ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ। ਇਹਨਾਂ ਦੇ ਵਿੱਚ ਇੱਕ ਜੌਨੀ ਉਰਫ ਰਾਜੂ ਪੁੱਤਰ ਮੋਹਨ ਲਾਲ ਪੁੱਤਰ ਮੋਹਨ ਲਾਲ ਵਾਸੀ ਹੈਗਾ ਕੈਂਟ ਫਿਰੋਜ਼ਪੁਰ, ਦੂਸਰਾ ਵਿਕਰਮ ਉਰਫ ਵਿੱਕੀ ਅ, ਪੁੱਤਰ ਘੁੱਕਾ ਵਾਸੀ ਬਿਲਡਿੰਗ ਨੰਬਰ ਬਿਆਸੀ ਖਟੀਕ ਮੰਡੀ, ਵਾਰਡ ਨੰਬਰ ਇੱਕ, ਕੈਂਟ ਫਿਰੋਜ਼ਪੁਰ।
ਭਾਜੀ, ਕੋਈ ਨਸ਼ੇ ਦੇ ਵੀ ਆਦੀ ਹੈਗੇ ਆ?
ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਚਾਰ ਦਿਨ ਦਾ ਪੁਲਿਸ ਰਿਮਾਂਡ ਹਾਸਲ ਜਿਹੜਾ ਅਸੀਂ ਕਰ ਲਿਆ ਤੇ ਉਹ ਇਹਦੇ 'ਚ ਇਹਨਾਂ ਤੋਂ ਡੀਪਲੀ ਪੁੱਛਗਿੱਛ ਕਰਾਂਗੇ। ਜਿਹੜੀਆਂ ਹੋਰ ਵੀ ਇਹਨਾਂ ਨੇ ਵਾਰਦਾਤਾਂ ਵੱਖ-ਵੱਖ ਸ਼ਹਿਰਾਂ 'ਚ ਕੀਤੀਆਂ, ਉਹਨਾਂ ਬਾਰੇ ਵੀ ਇਹਨਾਂ ਤੋਂ ਅਸੀਂ ਰਿਕਵਰੀ ਕਰਾਂਗੇ।
ਇਹਨਾਂ ਉੱਪਰ ਪਹਿਲੇ ਵੀ ਕੋਈ ਪਰਚੇ ਦਰਜ ਨੇ?
ਹਾਂ, ਇਹਨਾਂ ਤੇ ਪਹਿਲੇ ਵੀ ਕਾਫੀ ਮੁਕੱਦਮੇ ਜਿਹੜੇ ਆ ਦਰਜ ਨੇ ਤੇ ਹੁਣ ਵੀ ਜਿੰਨਾ ਮੁਕੱਦਮਿਆਂ 'ਚ ਇਹਨਾਂ ਦਾ ਰਹਿੰਦਾ, ਉਹਨਾਂ 'ਚ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਪਾਈ ਜਾਏਗੀ। ਇਹਨਾਂ ਨੂੰ ਸਖਤੀ ਨਾਲ ਇਹਨਾਂ ਤੋਂ ਅਸੀਂ ਪੁੱਛਗਿੱਛ ਕਰ ਰਹੇ ਹਾਂ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਵੱਲੋਂ ਸ਼ਹਿਰ ਵਾਸੀਆਂ ਨੂੰ?
ਅਸੀਂ ਸ਼ਹਿਰ ਵਾਸੀਆਂ ਨੂੰ ਇਹੋ ਹੀ ਵੀ ਪੁਲਿਸ ਨੂੰ ਹਮੇਸ਼ਾ ਸੱਚੀ ਇਤਲਾਹ ਜਿਹੜੀ ਆ ਦੇਣੀ ਚਾਹੀਦੀ ਹੈ ਤੇ ਜਿਹੜੇ ਬੱਚੇ ਗਲਤ ਲਾਈਨ 'ਚ ਪਏ ਆ ਡਰੱਗ ਵਗੈਰਾ 'ਚ, ਉਹਨਾਂ ਨੂੰ ਸੁਧਾਰਨਾ ਚਾਹੀਦਾ ਵਾ। ਜਿਸ ਤਰ੍ਹਾਂ ਕਿ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਵੀ ਮੁਹਿੰਮ ਚਲਾਈ, ਅਸੀਂ ਉਹਨਾਂ ਦੇ ਹੁਕਮ ਅਨੁਸਾਰ ਜਿਹੜੇ ਆ ਚੌਂਹਠ ਏ ਦੇ ਪਰਚੇ ਵਗੈਰਾ ਦਰਜ ਕਰਕੇ ਅਸੀਂ ਇਹਨਾਂ ਨੂੰ ਜਿਹੜੇ ਸਵਾਮੀ ਵਿਵੇਕਾਨੰਦ ਜਿਹੜਾ ਮਤਲਬ ਨਸ਼ਾ ਛਡਾਊ ਕੇਂਦਰ ਹੈ ਜਾਂ ਹੋਰ ਵੀ, ਉਹਨਾਂ ਤੇ ਅਸੀਂ ਜਮ- ਅ, ਮਤਲਬ ਉਹਨਾਂ ਨੂੰ ਦਾਖਲ ਕਰਾ ਰਹੇ ਹਾਂ ਕਿਉਂਕਿ ਇਹ ਜਿਹੜਾ ਵਾ ਇਹ ਚੰਗੀ ਮਤਲਬ ਸੰਗਤ 'ਚ ਜਿਹੜਾ ਇਹ ਪੈਣ, ਅ, ਜਿਹੜਾ ਖੇਡਾਂ ਵਗੈਰਾ ਦੇ ਰੁਚੀ ਰੱਖਣ, ਜਿਹੜਾ ਇਹ ਡਰੱਗ ਹੈ ਇਹ ਤੋਂ ਬਚਣ।
ਸਰ, ਕੁਝ ਬਰਾਮਦੀ ਵੀ ਹੋਈ ਇਹਨਾਂ ਕੋਲ?
ਹਾਂ, ਇਹਨਾਂ ਤੋਂ ਅਸੀਂ ਬਰਾਮਦਗੀ ਕਰ ਰਹੇ ਹਾਂ, ਜਿਹੜਾ ਇਹਨਾਂ ਨੇ ਡੇਢ ਲੱਖ ਰੁਪਇਆ ਲੁੱਟਿਆ ਸੀ ਜਾਂ ਹੋਰ ਵੀ ਇਲੈਕਟ੍ਰੋਨਿਕ ਦਾ ਜਿਹੜਾ ਸਮਾਨ ਸੀ, ਉਹਦੀ ਰਿਕਵਰੀ ਕਰ ਰਹੇ ਹਾਂ।
ਧੰਨਵਾਦ।